ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਉਹਨਾਂ ਦਾ ਪਰਿਵਾਰ ਜਦੋਂ ਅਨੰਦਪੁਰ ਸਾਹਿਬ ਨੂੰ ਛੱਡਿਆ ਸਿੱਖਾਂ ਸਮੇਤ, ਤੇ ਸਰਸਾ ਦੇ ਕੰਢੇ ਤੇ ਆ ਕੇ ਭਿਆਨਕ ਜੰਗ ਹੋਈ। ਇਸ ਜੰਗ ਵਿੱਚ ਜੋ ਹਨੇਰੇ ਦੇ ਕਾਰਨ ਪਰਿਵਾਰ ਤਿੰਨ ਹਿੱਸਿਆਂ ਵਿੱਚ ਹੋ ਗਿਆ। ਗੁਰੂ ਸਾਹਿਬ ਦੋ ਵੱਡੇ ਸਾਹਿਬਜ਼ਾਦੇ ਸਰਸਾ ਪਾਰ ਕਰ ਗਏ। ਗੁਰੂ ਸਾਹਿਬ ਦੇ ਮਹਿਲ ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ, ਭਾਈ ਧੰਨਾ ਸਿੰਘ ਜੀ ਦੇ ਨਾਲ ਦਿੱਲੀ ਵਾਲੇ ਪਾਸੇ ਨੂੰ ਚੱਲ ਗਏ। ਇੱਧਰ ਮਾਤਾ ਗੁਜਰ ਕੌਰ ਜੀ ਅਤੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹ ਇੱਕ ਪਾਸੇ ਨੂੰ ਨਹਿਰ ਦੇ ਜੋ ਸਰਸਾ ਦੇ ਨਾਲ ਨਾਲ ਜਿਹੜੇ ਨਿਕਲ ਗਏ, ਕਿਉਂਕਿ ਮਾਹੌਲ ਇਹੋ ਜਿਹਾ ਬਣਿਆ ਸੀ ਉੱਥੇ, ਇੰਨੀ ਕੁ ਜਿਹੜੀ ਫੌਜ ਸੀ ਉਹਦੇ ਵਿੱਚ ਕੌਣ ਕਿੱਧਰ ਗਿਆ, ਕੌਣ ਕਿੱਧਰ ਗਿਆ, ਇਹ ਹਨੇਰੇ ਦੇ ਕਾਰਨ ਜਿਹੜਾ ਪਤਾ ਨਹੀਂ ਲੱਗਾ। ਤੋ ਪਰਿਵਾਰ ਦਾ ਵਿਛੋੜਾ ਹੋਇਆ। ਮਾਤਾ ਜੀ, ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਇੱਥੋਂ ਨਹਿਰ ਦੇ ਜਿਹੜੀ ਨਹਿਰ ਸੀ ਇਹ ਜੋ ਸਰਸਾ ਦੀ, ਇਹਦੇ ਨਾਲ ਨਾਲ ਦੀ ਮਾਤਾ ਜੀ ਬੱਚਿਆਂ ਨੂੰ ਲੈ ਕੇ ਜੋ ਤੁਰੇ ਗਏ। ਇਹ ਰਸਤਾ ਉਹ ਸੀ ਜਿਹੜਾ ਆਮ ਗੰਗੂ ਬ੍ਰਾਹਮਣ ਦੇ ਪਿੰਡ ਖੇੜੀ ਵਾਲੀ ਸਾਈਡ ਨੂੰ ਜਾਂਦਾ ਸੀ। ਉਸ ਰਸਤੇ ਦੇ ਉੱਤੇ ਮਾਤਾ ਜੀ ਬੱਚਿਆਂ ਨੂੰ ਲੈ ਕੇ ਪੈ ਗਏ। ਕਿਹੋ ਜਿਹਾ ਭਿਆਨਕ ਸਮਾਂ ਸੀ, ਕਿਹੋ ਜਿਹਾ ਵਿਖੜਾ ਪੈਂਡਾ ਸੀ, ਕਿਹੋ ਜਿਹੇ ਹਾਲਾਤ ਬਣ ਚੁੱਕੇ ਸੀ ਕਿ ਦੁਨੀਆ ਦੇ ਬਾਲੀ, ਦੁਨੀਆ ਦਾ ਜਿਹੜਾ ਪਾਤਸ਼ਾਹ, ਸੰਸਾਰ ਦਾ ਮਾਲਕ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਜ ਸੱਚ ਤੇ ਪਹਿਰਾ ਦਿੰਦੇ ਹੋਏ, ਸੱਚ ਦੇ ਮਾਰਗ ਤੇ ਚੱਲਦਿਆਂ ਸਮਾਜ ਦੇ ਲੋਕਾਂ ਨੂੰ ਹੱਕ ਦਿਵਾਉਣ ਦੇ ਲਈ, ਇੱਜ਼ਤ ਨਾਲ ਜਿਊਣ ਦੇ ਲਈ ਤੇ ਧਰਮ ਨੂੰ ਜੋ ਪੱਕਾ ਰੱਖਣ ਦੇ ਲਈ, ਧਰਮਾਂ ਨੂੰ ਬਚਾਉਣ ਦੇ ਲਈ ਅੱਜ ਕਲਗੀਧਰ ਪਾਤਸ਼ਾਹ ਦਾ ਆਪਣੇ ਪਰਿਵਾਰ ਦਾ ਵਿਛੋੜਾ ਵੀ ਹੋ ਗਿਆ। ਤਿੰਨਾਂ ਹਿੱਸਿਆਂ 'ਚ ਪਰਿਵਾਰ ਹੋਇਆ। ਮਾਤਾ ਜੀ ਇੱਧਰੋਂ ਤੁਰੇ ਜਾ ਰਹੇ ਆ, ਹਾਲਾਤ ਇਹੋ ਜਿਹੇ ਬਣੇ, ਉੱਤੋਂ ਠੰਡ, ਹਵਾਵਾਂ ਵਗਦੀਆਂ, ਪੋਹ ਦਾ ਮਹੀਨਾ, ਇਹਨੂੰ ਮਹਿਸੂਸ ਕਰੀਏ ਕਿ ਕਿਵੇਂ ਮਾਤਾ ਜੀ ਤੁਰੇ ਜਾਂਦੇ ਹੋਣਗੇ, ਕਿਵੇਂ ਬੱਚਿਆਂ ਨੂੰ ਲੈ ਕੇ ਗਏ ਹੋਣਗੇ। ਕਿਉਂਕਿ ਇੱਦਾਂ ਕਥਾ ਕਰ ਲੈਣੀ, ਸੁਣ ਲੈਣਾ, ਇਹ ਇੱਕ ਵੱਖਰੀ ਗੱਲ ਹੈ, ਪਰ ਇਹਦੀ ਪਿਕਚਰ ਆਪਣੇ ਹਿਰਦੇ 'ਚ ਬਣਾਉਣੀ, ਮਹਿਸੂਸ ਕਰਨਾ, ਇਕੱਲੇ ਬਹਿ ਕੇ ਇੱਦਾਂ ਸੋਚਣਾ ਵੀ ਇਹ ਕਿਵੇਂ ਹੋ ਗਿਆ, ਗੁਰੂ ਗੋਬਿੰਦ ਸਿੰਘ ਕਿਹੋ ਜਿਹੇ ਸਨ, ਕਿਹੋ ਜਿਹੀ ਉਹਨਾਂ ਦੀ ਰੂਹ ਸੀ ਕਿ ਜਿਹੜੇ ਆਪਣੇ ਪੁੱਤਾਂ ਦੀਆਂ ਲਾਸ਼ਾਂ 'ਤੇ ਜੈਕਾਰੇ ਲਾਉਂਦੇ ਆ। ਕਮਾਲ ਹੀ ਆ, ਹੈਰਾਨੀ ਪੱਲੇ ਪਊਗੀ ਵੀ ਕਮਾਲ ਆ ਇਹ ਵੀ ਗੁਰੂ ਗੋਬਿੰਦ ਸਿੰਘ ਕਿਹੋ ਜਿਹੇ ਸੀਗੇ ਅੰਦਰੋਂ, ਕੋਈ ਲਫ਼ਜ਼ ਹੀ ਹੈ ਨਹੀਂ ਵੀ ਜਿਹੜੇ ਆਪਣਾ ਸਾਰਾ ਕੁਝ ਵਾਰ ਰਹੇ ਆ, ਜਿਨ੍ਹਾਂ ਨੇ ਸਾਡੀ ਖਾਤਰ ਆਪਣਾ ਸਾਰਾ ਸਰਬੰਸ ਸਾਡੇ ਉੱਤੋਂ ਵਾਰ ਦਿੱਤਾ, ਪਰ ਕਿਤੇ ਵੀ ਆਪਣੇ ਚਿਹਰੇ ਦੇ ਉੱਤੇ ਉਦਾਸੀ ਨਹੀਂ ਆਉਣ ਦਿੱਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਆਪ ਅੰਦਰੋਂ ਨਿਕਲੂਗਾ, ਧੰਨ ਆ ਕਲਗੀਆਂ ਵਾਲਿਆ ਤੂੰ ਧੰਨ ਆ। ਹੁਣ ਮਾਤਾ ਜੀ ਲੈ ਕੇ ਜਾ ਰਹੇ ਆ ਬੱਚਿਆਂ ਨੂੰ, ਦੇਖੋ ਕਿਹੋ ਜਿਹਾ ਪੈਂਡਾ ਹੋਊਗਾ। ਅੱਜ ਵਾਂਗ ਪੱਕੀਆਂ ਸੜਕਾਂ ਤਾਂ ਹੈ ਹੈ ਨਹੀਂ ਸੀ, ਨਾ ਕੋਈ ਸੁਨੇਹਾ ਦੇਣ ਦਾ ਸਾਧਨ ਸੀ ਵੀ ਜਿਹੜਾ ਫੋਨ ਕਰਕੇ ਦੱਸ ਦਿੰਦੇ ਵੀ ਮੈਂ ਆਪਾਂ ਇੱਥੇ ਹਾਂ। ਕੁਛ ਨਹੀਂ ਪਤਾ ਕੋਈ ਕਿੱਧਰ ਨੂੰ ਗਿਆ ਅਤੇ ਕਿੱਧਰ ਨੂੰ ਨਹੀਂ ਗਿਆ। ਕੋਈ ਸੁਨੇਹਾ ਵੀ ਕਿਸੇ ਨੂੰ ਭੇਜਣਾ ਹੋਵੇ ਤਾਂ ਉਹ ਵੀ ਕਈ ਦਿਨ ਅਤੇ ਕਈ ਮਹੀਨੇ ਲੱਗ ਜਾਂਦੇ ਸੀ। ਹੁਣ ਕੱਚੇ ਰਾਹ ਅਤੇ ਜੰਗਲੀ ਜਿਹਾ ਰਸਤਾ, ਝਾੜੀਆਂ ਬੂਝਿਆਂ ਕੰਡਿਆਂ ਵਿੱਚ ਦੀ ਹੁੰਦੇ ਹੋਏ, ਕਿਉਂਕਿ ਨਹਿਰ ਦੇ ਨਾਲ ਨਾਲ ਦੀ ਇੱਕ ਡੰਡੀ ਹੋਊਗੀ ਅਤੇ ਡੰਡੀ ਦੇ ਆਲੇ ਦੁਆਲੇ ਬੂਝੇ ਝਾੜੀਆਂ, ਇਹ ਸਾਰਾ ਕੁਛ ਸੀ। ਹੁਣ ਇਹਨਾਂ ਬੂਝਿਆਂ ਝਾੜੀਆਂ ਵਿੱਚ ਦੀ ਮਾਤਾ ਜੀ ਬੱਚਿਆਂ ਨੂੰ ਲੁਕਾਉਂਦੇ ਲੁਕਾਉਂਦੇ ਲੈ ਕੇ ਜਾ ਰਹੇ ਆ ਵੀ ਕਿਤੇ ਕੋਈ ਸਿਪਾਹੀ ਨਾ ਆ ਜਾਏ, ਦੇਖ ਨਾ ਲਏ, ਕਿਤੇ ਇਹਨਾਂ ਨੂੰ ਕੋਈ ਗ੍ਰਿਫਤਾਰ ਨਾ ਕਰ ਲਏ। ਜਦੋਂ ਕੋਈ ਦਿਸਦਾ ਆਲੇ ਦੁਆਲੇ ਤੇ ਉਹਨਾਂ ਨੂੰ ਲੈ ਕੇ ਇੱਕਦਮ ਝਾੜੀਆਂ ਦੇ ਓਹਲੇ ਹੋ ਜਾਂਦੇ ਵੀ ਤਾਂ ਜੋ ਅਸੀਂ ਦਿਖਾਈ ਨਾ ਦਈਏ। ਇਸੇ ਤਰ੍ਹਾਂ ਜਦੋਂ ਸਵੇਰ ਦੇ ਤੁਰੇ ਹੋਏ, ਕਿਉਂਕਿ ਸਵੇਰੇ ਅੰਮ੍ਰਿਤ ਵੇਲੇ ਤੋਂ ਵਿਛੋੜਾ ਹੋਇਆ, ਚੱਲਦੇ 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 ਸ਼ਾਮ ਤੱਕ ਜਦੋਂ ਘੁਸਮੁਸਾ ਹੋਣ ਲੱਗਾ ਤੇ ਫਿਰ ਉਹਨਾਂ ਨੂੰ ਇੱਕ ਕੁੱਲੀ ਦਿਖਾਈ ਦਿੰਦੀ ਹੈ ਜਿਹੜੀ ਚੱਕ ਢੇਰਾਂ ਗਾਂਹ ਪਿੰਡ ਆਉਂਦਾ, ਜਿੱਥੇ ਸਰਸਾ ਜਾ ਕੇ ਸਤਲੁਜ ਵਿੱਚ ਪੈਂਦੀ ਆ, ਉਹ ਪੱਤਣ ਆ।
ਉਸ ਪੱਤਣ ਤੇ ਜਦੋਂ ਪਹੁੰਚੇ ਗਿਆਰਾਂ ਕੁ ਕਿਲੋਮੀਟਰ ਇੱਥੋਂ ਸਰਸਾ, ਜਿੱਥੇ ਵਿਛੋੜਾ ਸਾਹਿਬ ਗੁਰਦੁਆਰਾ ਨਾ, ਉੱਥੋਂ ਗਿਆਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਆ। ਇਹ ਗਿਆਰਾਂ ਕਿਲੋਮੀਟਰ ਮਾਤਾ ਜੀ ਨੇ ਬੱਚਿਆਂ ਨੂੰ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਸਫ਼ਰ ਪੂਰਾ ਕੀਤਾ। ਹੁਣ ਕੁੱਲੀ ਦਿਖਾਈ ਦਿੰਦੀ ਆ, ਕੁੱਲੀ ਵਿੱਚ ਕਿਉਂਕਿ ਰਾਤ ਹੋ ਗਈ, ਫਿਰ ਦੁਬਾਰਾ ਉੱਤੋਂ ਹਨੇਰਾ ਹੋਣ ਕਰਕੇ ਹੁਣ ਕੋਈ ਨਾ ਕੋਈ ਆਸਰਾ ਲੈਣਾ ਸੀ, ਸਹਾਰਾ ਲੈਣਾ ਸੀ, ਰਾਤ ਕੱਟਣੀ ਸੀ। ਕੁੱਲੀ ਵਿੱਚ ਮਾਤਾ ਜੀ ਗਏ, ਛੰਨ ਵਿੱਚ ਗਏ ਆ ਤੇ ਉੱਥੇ ਅੱਗੇ ਜੋ ਛੰਨ ਵਿੱਚ ਰਹਿਣ ਵਾਲਾ ਸੀ ਉਹਦਾ ਨਾਮ ਸਿੱਖ ਇਤਿਹਾਸ ਨੇ ਕੁੰਮਾ ਮਾਸ਼ਕੀ ਲਿਖਿਆ, ਜਿੱਥੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਟੀ ਆ। ਇਹ ਬਿਪਤਾ ਭਰੇ ਸਮੇਂ ਦੇ ਵਿੱਚ, ਔਕੜਾਂ ਦੇ ਵਿੱਚ, ਉਲਝਦੇ ਰਾਹਾਂ ਦੇ ਉੱਪਰ ਦੀ ਲੰਘਦਿਆਂ ਲੰਘਦਿਆਂ ਜਿਹੜੀ ਵਿਛੋੜੇ ਤੋਂ ਬਾਅਦ ਪਹਿਲੀ ਰਾਤ ਕੱਟੀ ਆ, ਉਹ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਕੱਟੀ ਆ। ਕੁੰਮਾ ਜਿਹੜਾ ਸੀਗਾ ਇਹ ਇਹ ਵੀ ਇਹਨਾਂ ਜ਼ਾਲਮਾਂ ਦਾ ਝੰਬਿਆ ਹੋਇਆ, ਜ਼ੋਰ ਦੇ ਨਾਲ ਬਣਾਇਆ ਹੋਇਆ ਮੁਸਲਮਾਨ ਸੀ। ਇਹਦਾ ਪਹਿਲਾ ਨਾਮ ਸੀਗਾ ਕਰਮੂ, ਫਿਰ ਇਹਦਾ ਨਾਮ ਜਦੋਂ ਇਹਨੇ ਮੁਸਲਮਾਨ ਮਤਲਬ ਧਰਮ ਨੂੰ ਧਾਰਨ ਕਰ ਲਿਆ, ਉਹਨੇ ਜ਼ੋਰ ਦੇ ਨਾਲ ਮੁਸਲਮਾਨ ਬਣਾ ਦਿੱਤਾ, ਫਿਰ ਇਹਦਾ ਨਾਂ ਰੱਖ ਦਿੱਤਾ ਇਹ ਕਰੀਮ ਬਖਸ਼ ਕਹਿੰਦੇ ਸੀ। ਤੇ ਆਮ ਅਸੀਂ ਇਹਨੂੰ ਜਿਹੜਾ ਆ ਉਹ ਕੁੰਮਾ ਮਾਸ਼ਕੀ ਕਹਿ ਕੇ ਸਿੱਖ ਧਰਮ ਵਿੱਚ ਅਸੀਂ ਜਿਹੜਾ ਉਹਨੂੰ ਸਤਿਕਾਰ ਦਿੰਦੇ ਹਾਂ, ਕਿਉਂਕਿ ਇਹ ਉਹ ਮਾਸ਼ਕੀ ਹੈ ਜਿਹਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਰਾਤ ਆਪਣੇ ਘਰ ਦੇ ਵਿੱਚ ਰੱਖਿਆ, ਉਹਨਾਂ ਨੂੰ ਜਿੱਦਾਂ ਦਾ ਰੁੱਖਾ ਸੁੱਖਾ ਉਹਦੇ ਘਰ ਵਿੱਚ ਸੀ ਖਾਣ ਨੂੰ, ਬੜੇ ਸਤਿਕਾਰ ਦੇ ਨਾਲ ਉਹ ਮਾਤਾ ਜੀ ਨੂੰ ਬਿਠਾ ਕੇ ਤੇ ਸਾਹਿਬਜ਼ਾਦਿਆਂ ਨੂੰ ਬਿਠਾ ਕੇ ਖਵਾਇਆ। ਪਰ ਉਸ ਤੋਂ ਪਹਿਲਾਂ ਰਸਤੇ ਦੇ ਵਿੱਚ ਜਦੋਂ ਸਾਹਿਬਜ਼ਾਦੇ ਤੁਰੇ ਜਾਂਦੇ ਆ, ਮਾਤਾ ਜੀ ਨਾਲ ਆ, ਕਿਉਂਕਿ ਛੋਟੀਆਂ ਉਮਰਾਂ ਸਾਹਿਬਜ਼ਾਦਿਆਂ ਦੀਆਂ ਤੇ ਆਪਸ ਵਿੱਚ ਗੱਲਾਂ ਕਰਦੇ ਆ, ਆਲਾ ਦੁਆਲਾ ਦੇਖਦੇ ਆ, ਬਾਰ-ਬਾਰ ਦੇਖਦੇ ਪਿੱਛੇ ਨੂੰ ਇੱਧਰ ਨੂੰ ਵੀ ਵੀ ਪਿਤਾ ਜੀ ਕਿੱਥੇ ਆ, ਕਿਉਂਕਿ ਆਪਣੇ ਆਪਣੇ ਪਿਓ ਨੂੰ ਦੇਖਦੇ, ਪਿਤਾ ਨੂੰ ਦੇਖਦੇ ਆ, ਆਪਣੇ ਭਰਾਵਾਂ ਵੱਲ ਨਿਗਾਹ ਕਰਦੇ ਵੀ ਸਾਡੇ ਭਰਾ ਕਿੱਧਰ ਗਏ, ਸਾਡਾ ਵੱਡਾ ਭਰਾ ਅਜੀਤ ਵੀਰਾ ਕਿੱਧਰ ਗਿਆ, ਸਾਡੇ ਨਾਲ ਇੰਨੇ ਸਿੱਖ ਸੀਗੇ, ਇੰਨੇ ਘੋੜੇ ਸੀਗੇ, ਇਹ ਸਾਰੇ ਕਿੱਧਰ ਚਲ ਗਏ ਤੇ ਆਪਾਂ ਕਿੱਧਰ ਪੈ ਗਏ। ਤੇ ਪੁੱਛਦੇ ਆ ਦਾਦੀ ਨੂੰ ਕਿ ਦਾਦੀ ਜੀ ਬਾਕੀ ਸਾਰੇ ਕਿੱਥੇ ਚਲੇ ਗਏ, ਪਿਤਾ ਜੀ ਕਿੱਥੇ ਗਏ ਆ, ਭਰਾ ਸਾਡੇ ਕਿੱਥੇ ਗਏ ਆ। ਦਾਦੀ ਧਰਵਾਸ ਦਿੰਦੀ, ਕਿਉਂ ਦਾਦੀ ਨੂੰ ਤਾਂ ਪਤਾ ਸੀ ਕਿ ਹੁਣ ਬੜਾ ਲੰਮਾ ਵਿਛੋੜਾ ਪੈ ਗਿਆ। ਤੇ ਦਾਦੀ ਧਰਵਾਸ ਦਿੰਦੀ, ਪੁੱਤ ਕੋਈ ਗੱਲ ਨਹੀਂ, ਥੋੜ੍ਹਾ ਸਮਾਂ ਹੋ ਰਿਹਾ, ਆਪਾਂ ਪਿਤਾ ਜੀ ਕੋਲ ਜਿਹੜਾ ਆ ਉਹ ਉਹ ਪਹੁੰਚ ਜਾਣਾ, ਅਸੀਂ ਜਾ ਮਿਲਣਾ। ਇੱਦਾਂ ਧਰਵਾਸ ਦੇ ਦੇ ਕੇ, ਹੌਸਲਾ ਦੇ ਦੇ ਕੇ ਦਾਦੀ ਉਹਨਾਂ ਨੂੰ ਲਈ ਜਾਂਦੀ ਆ। ਉਹ ਇਹ ਬੜਾ ਸੁੰਦਰ ਜਿਹੜਾ ਜੋਗੀ ਅੱਲਾ ਯਾਰ ਖਾਨ ਨੇ ਇਸ ਵਾਰਤਾ ਨੂੰ, ਕਿਉਂਕਿ ਆਪਣੇ ਆਪ ਨੂੰ ਆਪਾਂ ਜਦੋਂ ਉਹਨਾਂ ਉਮਰਾਂ 'ਚ ਖੜ੍ਹ ਕੇ ਸੋਚਾਂਗੇ ਤਾਂ ਜਿਹੜੇ ਸਾਡੇ ਬੱਚੇ ਆ ਇੱਦਾਂ ਦੀਆਂ ਗੱਲਾਂ ਕਰਦੇ ਆ ਆਮ ਕਰਕੇ। ਸ ਤੋ ਸਤਿਗੁਰੂ ਜੀ ਦੇ ਜਿਹੜੇ ਸਾਹਿਬਜ਼ਾਦੇ ਆ ਉਹ ਵੀ ਛੋਟੀ ਉਮਰ ਛੋਟੀ ਹੈ, ਪਰ ਕਾਰਨਾਮੇ ਬਹੁਤ ਵੱਡੇ ਆ। ਉਮਰ ਛੋਟੀ ਦੇ ਵਿੱਚ ਉਹਨੇ ਜਦੋਂ ਦਾਦੀ ਨੂੰ ਸਵਾਲ ਕੀਤੇ ਤੇ ਵੀ ਦਾਦੀ ਨੂੰ ਆਖਿਆ, ਕਿੱਧਰ ਆ ਭਰਾ ਸਾਡੇ, ਕਿੱਥੇ ਗਏ? ਹਨਾ, ਬੰਦਾ ਆਮ ਹੀ ਬੱਚੇ ਜਿਹੜੇ ਆ ਉਹ ਪੁੱਛਦੇ ਆ ਵੀ ਮੰਮੀ ਡੈਡੀ ਕਿੱਥੇ ਆ, ਜਦੋਂ ਨਾ ਦਿਸੇ ਤੇ ਵੀਰਾ ਕਿੱਥੇ ਆ, ਸਾਡੇ ਨਾਲ ਦੇ ਜਿਹੜੇ ਸਾਥੀ ਸੀਗੇ ਹੋਰ ਉਹ ਕਿੱਧਰ ਗਏ? ਹੁਣ ਦਾਦੀ ਆਪਣੇ ਤਰੀਕੇ ਦੇ ਨਾਲ ਹੌਸਲਾ ਦੇਣ ਦੇ ਲਈ ਉਹਨਾਂ ਨੂੰ ਜਿਹੜਾ ਆ ਉਹ ਉਹ ਕਹਿ ਦਿੰਦੀ ਵੀ ਸਾਡਾ ਮਿਲਾਪ ਹੁਣ ਛੇਤੀ ਹੋ ਜਾਣਾ, ਕੋਈ ਗੱਲ ਨਹੀਂ। ਤੇ ਜੋਗੀ ਅੱਲਾ ਯਾਰ ਖਾਨ ਇਸ ਵਾਰਤਾ ਨੂੰ ਆਪਣੇ ਕਵਿਤਾ ਦੇ ਵਿੱਚ ਬਹੁਤ ਸੁੰਦਰ ਲਿਖਿਆ, ਦਿਲ ਖਿੱਚਵੀਂ ਕਵਿਤਾ ਆ। ਕਹਿੰਦੇ ਦਾਦੀ ਨੂੰ ਕਹਿੰਦੇ, दादी से बोले अपने सिपाही किधर गए, दरिया पार छोड़ कर हमको राही किधर गए। ਕਹਿੰਦੇ ਦਰਿਆ ਤੋਂ ਪਾਰ ਛੱਡ ਕੇ ਰਾਹੀ ਜਿਹੜੇ ਸਾਡੇ ਸਾਥੀ ਸੀ ਕਿੱਧਰ ਚਲੇ ਗਏ, ਆਪਣੇ ਸਾਥੀ ਕਿੱਧਰ ਚਲੇ ਗਏ? अब्बा भगा के लश्कर शाही किधर गए। ਪਿਤਾ ਜੀ ਕਿੱਧਰ ਚਲੇ ਗਏ, ਸਾਰੀ ਫੌਜ ਲੈ ਕੇ ਕਿਹੜੇ ਪਾਸੇ ਚਲੇ ਗਏ? ਦਾਦੀ ਇਹ ਦੱਸ, अब्बा भगा के लश्कर शाही किधर गए, भाई भी भूल गए हमको शौक जंग में। ਉਹ ਭਰਾ ਸਾਡੇ ਵੀ ਸਾਨੂੰ ਭੁੱਲ ਗਏ, ਜੰਗ ਦਾ ਇੰਨਾ ਸ਼ੌਂਕ ਉਹਨਾਂ ਨੂੰ। भाई भी भूल गए हमको शौक जंग में। ਪਰ ਨਾਲ ਹੀ ਹੌਸਲਾ ਦਿੰਦੇ ਆ ਵੀ ਭਰਾਵਾਂ ਨੂੰ ਤਾਂ ਸ਼ੌਂਕ ਹੀ ਇੰਨਾ ਵੀ ਉਹਨਾਂ ਨੂੰ ਤਾਂ ਜੰਗ 'ਚ ਆਪਣੇ ਆਪ ਦਾ ਖਿਆਲ ਨਹੀਂ, ਸਾਡਾ ਖਿਆਲ ਉਹਨੇ ਕੀ ਕਰਨਾ ਸੀ। ਇੱਕ ਪਾਸੇ ਸਫਾਈ ਵੀ ਦੇਈ ਜਾਂਦੇ ਆ, ਕਹਿੰਦੇ भाई भी भूल गए हमको शौक जंग में, अपना ख्याल तक नहीं है जौक तुफंग में। ਕਹਿੰਦੇ ਉਹਨਾਂ ਨੂੰ ਤਾਂ ਆਪਣਾ ਵੀ ਖਿਆਲ ਨਹੀਂ, ਬੰਦੂਕਾਂ ਚਲਾਉਣ ਦਾ, ਜੌਕ ਤੁਫੰਗ ਮਤਲਬ ਬੰਦੂਕਾਂ ਤੀਰ ਚਲਾਉਣ ਦਾ ਚਾਅ ਇੰਨਾ ਆ ਕਿ ਉਹ ਆਪਣਾ ਵੀ ਖਿਆਲ ਨਹੀਂ ਕਰਦੇ, ਤੇ ਸਾਡਾ ਖਿਆਲ ਕਿੱਥੋਂ ਕਰਨਾ ਉਹਨੇ। अब्बा भगा के लश्कर शाही किधर गए, भाई भी भूल गए हमको शौक जंग में, अपना ख्याल तक नहीं है जौक तुफंग में। ਫਿਰ ਕਹਿੰਦੇ ਦਾਦੀ ਆਪਸ ਵਿੱਚ ਗੱਲਾਂ ਕਰਦੇ ਆ, ਕਹਿੰਦੇ ਰਨ ਅਜੀਤ ਜੀਤ ਕੇ जब तशरीफ़ लाएंगे, ਜਦੋਂ ਅਜੀਤ ਵੀਰਾ ਜੰਗ ਜਿੱਤ ਕੇ ਆਊਗਾ ਨਾ ਸਾਡੇ ਕੋਲ ਭਰਾ, ਇੱਕ ਦੂਜੇ ਨੂੰ ਕਹਿ ਰਹੇ ਆ, जब रन अजीत जीत के तशरीफ़ लाएंगे, अब्बा के साथ जिस घड़ी जुਝਾਰ आएंगे। ਜਦੋਂ ਜੁਝਾਰ ਵੀਰਾ ਪਿਤਾ ਦੇ ਨਾਲ ਆਊਗਾ, ਤੇ ਕਰਕੇ ਗਿਲਾ ਹਰ ਏਕ ਸੇ ਹਮ ਰੂਠ ਜਾਏਂਗੇ। ਅਸੀਂ ਰੁੱਸ ਜਾਣਾ, ਹਰੇਕ ਨਾਲ ਗਿਲਾ ਕਰਨਾ ਤੇ ਅਸੀਂ ਰੁੱਸ ਜਾਣਾ ਉਸ ਵੇਲੇ। ਕਰਕੇ ਗਿਲਾ ਹਰ ਏਕ ਸੇ ਹਮ ਰੂਸ ਜਾਏਂਗੇ, ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ। ਫਿਰ ਸਾਨੂੰ ਕਦੀ ਮਾਂ ਆ ਕੇ ਜਿਹੜੀ ਆ ਉਹ ਮਨਾਊਗੀ, ਕਦੀ ਪਿਤਾ ਜੀ ਮਨਾਉਣਗੇ, ਕਦੀ ਸਾਡੇ ਵੀਰੇ ਸਾਨੂੰ ਮਨਾਉਣਗੇ। ਮਾਤਾ ਕਭੀ ਪਿਤਾ ਕਭੀ ਭਾਈ ਮਨਾਏਂਗੇ, ਲੇਕਿਨ ਹਮ ਨਹੀਂ ਮਾਨੇਂਗੇ ਜੀਨ ਹਾਰ। ਅਸੀਂ ਨਹੀਂ ਮੰਨਣਾ ਵੀਰਿਆ, ਇਹ ਗੱਲ ਪੱਕੀ ਕਰ ਲਾ, ਇਹ ਜਿੰਨਾ ਮਰਜ਼ੀ ਸਾਨੂੰ ਆ ਕੇ ਮਨਾਉਣ, ਅਸੀਂ ਨਹੀਂ ਮੰਨਣਾ। ਹਾਂ ਮੰਨਾਂਗੇ ਅਸੀਂ, ਪਰ ਪਹਿਲਾਂ ਇਕਰਾਰ ਲੈਂਗੇ, ਇਕਰਾਰ ਲੈਂਗੇ। ਉਹ ਕਹਿੰਦੇ ਅਸੀਂ ਸਾਰਿਆਂ ਤੋਂ ਇਕਰਾਰ ਲੈਣਾ, ਵਾਅਦਾ ਲੈਣਾ ਵੀ ਸਾਨੂੰ ਦੁਬਾਰਾ ਛੱਡ ਕੇ ਨਾ ਜਾਇਓ। ਬਾਰ ਦਿਗਰ ਛੋੜ ਕੇ ਜਾਣਾ ਨਾ ਫਿਰ ਕਭੀ। ਸਾਨੂੰ ਦੁਬਾਰਾ ਕੱਲਿਆਂ ਨੂੰ ਛੱਡ ਕੇ ਨਹੀਂ ਜਾਓਗੇ, ਪਹਿਲਾਂ ਸਾਡੇ ਨਾਲ ਵਾਅਦਾ ਕਰੋ। ਸਾਨੂੰ ਕਦੇ ਵੀ ਇੱਦਾਂ ਛੱਡ ਕੇ ਸਤਾਉਂਗੇ ਨਹੀਂ, ਪਹਿਲਾਂ ਸਾਡੇ ਨਾਲ ਵਾਅਦਾ ਕਰੋ, ਫਿਰ ਅਸੀਂ ਤੁਹਾਡੇ ਨਾਲ ਜਿਹੜੀ ਬੋਲਚਾਲ ਕਰਾਂਗੇ, ਨਹੀਂ ਤਾਂ ਸਾਡਾ ਤੁਹਾਡੇ ਨਾਲ ਗੁੱਸਾ ਗਿਲਾ ਆ। ਬਾਰ ਦਿਗਰ ਛੋੜ ਕਰ ਜਾਣਾ ਨਾ ਫਿਰ ਕਭੀ, ਕਹਿ ਦੇਤੇ ਹੈ ਹਮਕੋ ਰੁਲਾਣਾ ਨਾ ਫਿਰ ਕਭੀ। ਅਸੀਂ ਤੁਹਾਨੂੰ ਕਹਿ ਦਿੰਦੇ ਹਾਂ ਦੁਬਾਰਾ ਸਾਡੇ ਨਾਲ ਇੱਦਾਂ ਨਹੀਂ ਹੋਣੀ ਚਾਹੀਦੀ ਵੀ ਸਾਨੂੰ ਕੱਲਿਆਂ ਨੂੰ ਛੱਡ ਕੇ ਤੁਸੀਂ ਚੱਲ ਗਏ ਆ। ਦੁਬਾਰਾ ਜੇ ਮੰਨਦੇ ਆ ਇਹ ਗੱਲ ਨੂੰ, ਫਿਰ ਅਸੀਂ ਤੁਹਾਡੇ ਨਾਲ ਜਿਹੜਾ ਬੋਲਚਾਲ ਕਰਨ ਨੂੰ ਤਿਆਰ ਹਾਂ, ਫਿਰ ਮੰਨਾਂਗੇ ਵੀਰਿਆ। ਹੁਣ ਇੱਦਾਂ ਦੀਆਂ ਗੱਲਾਂ ਸੁਣ ਕੇ ਦਾਦੀ ਦੇ ਸੀਨੇ 'ਚ ਧੂਹ ਪੈਣੀ ਸੀ, ਕਿਉਂਕਿ ਦਾਦੀ ਨੂੰ ਪਤਾ ਸੀਗਾ ਵੀ ਇਹ ਜਿਹੜਾ ਮਾਹੌਲ ਆ ਇਹ ਹੁਣ ਮਿਲਾਪ ਦਾ ਨਹੀਂ, ਪਤਾ ਨਹੀਂ ਕੀ ਕਿਹੜਾ ਭਾਣਾ ਜਿਹੜਾ ਗਾਂਹ ਤੋਂ ਗਾਂਹ ਉਹ ਵਰਤਣਾ ਆ। ਦਾਦੀ ਦੇ ਸੀਨੇ 'ਚ ਧੂਹ ਪੈਂਦੀ ਆ। ਇੱਦਾਂ ਬੱਚਿਆਂ ਨੂੰ ਗੱਲਾਂ ਕਰਦੀ, ਹੌਸਲਾ ਦਿੰਦੀ, ਪਿਆਰ ਦੇ ਨਾਲ ਪਤਿਆਉਂਦੀ, ਲੁਕਦੀ ਲੁਕਾਉਂਦੀ ਝਾੜੀਆਂ ਵਿੱਚ ਦੀ, ਬੂਝਿਆਂ ਵਿੱਚ ਦੀ ਕਿ ਸਿਪਾਹੀ ਕਿਤੇ ਆ ਨਾ ਜਾਣ, ਤੇ ਕੁੰਮੇ ਮਾਸ਼ਕੀ ਦੀ ਝੁੱਗੀ ਦੇ ਵਿੱਚ ਪਹੁੰਚਦੀ ਆ। ਕੁੰਮੇ ਮਾਸ਼ਕੀ ਨੂੰ ਬੈਠ ਕੇ ਉਹਨੇ ਦਾਦੀ ਨੇ ਸਾਰਾ ਹਾਲ ਸੁਣਾਇਆ ਵੀ ਅਸੀਂ ਗੁਰੂ ਗੋਬਿੰਦ ਸਿੰਘ ਦੀ ਮੈਂ ਮਾਂ ਆ, ਇਹ ਬੱਚੇ ਆ। ਸਾਰੀ ਕਹਾਣੀ ਸੁਣਾਈ। ਕੁੰਮਾ ਮਾਸ਼ਕੀ ਬਹੁਤ ਦੁਖੀ ਹੋਇਆ, ਬੜੀਆਂ ਲਾਹਨਤਾਂ ਪਾਈਆਂ ਉਹਨੇ ਸਰਕਾਰ ਨੂੰ, ਔਰੰਗਜ਼ੇਬ ਨੂੰ, ਵਜ਼ੀਰ ਖਾਂ ਨੂੰ, ਤੇ ਆਪਣੇ ਵੱਲੋਂ ਉਹ ਤੋਂ ਜਿੰਨੀ ਸੇਵਾ ਹੋ ਸਕਦੀ ਸੀ, ਕਿਉਂਕਿ ਜਿਹਦੀ ਝੁੱਗੀ ਆ, ਕੁੱਲੀ ਆ, ਉਹ ਵਿਚਾਰੇ ਤੋਂ ਕੀ ਹੋਊਗਾ। ਉਹਨੇ ਸੁੱਕੀ ਮਿੱਸੀ ਜਿਹੜਾ ਰੋਟੀ ਦਾ ਪ੍ਰਬੰਧ ਕੀਤਾ। ਉਹ ਪਿੰਡ ਵਿੱਚ ਗਿਆ ਲਾਗੇ, ਤੇ ਉੱਥੇ ਕੋਈ ਮਾਈ ਲਕਸ਼ਮੀ ਨਾਂ ਦੀ ਔਰਤ ਜਿਹੜੀ ਆ ਉਹ ਰਹਿੰਦੀ ਸੀ।
ਉਹ ਆਏ ਗਏ ਰਾਹੀ ਨੂੰ ਲੰਗਰ ਪਾਣੀ ਛਕਾ ਦਿੰਦੀ ਸੀ ਤੇ ਛਕਾ ਕੇ ਖੁਸ਼ ਹੁੰਦੀ ਸੀ। ਉਹਦੇ ਨਾਲ ਜਾ ਕੇ ਉਹਨੇ ਗੱਲ ਕੀਤੀ ਹੈ ਵੀ ਸਾਡੇ ਘਰ ਜਿਹੜਾ ਆ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਬੱਚੇ ਸਾਹਿਬਜ਼ਾਦੇ ਆਏ ਹੋਏ ਹਨ, ਮਾਤਾ ਹੈ ਬਜ਼ੁਰਗ, ਆਹਾ ਹਾ ਉਹਨਾਂ ਦੇ ਨਾਲ ਜਿਹੜੀਆਂ ਬੀਤੀ ਆ। ਤੇ ਉਹ ਮਾਈ ਲਕਸ਼ਮੀ ਨੇ ਫਟਾਫਟ ਆਪਣੇ ਘਰੋਂ ਲੰਗਰ ਤਿਆਰ ਕੀਤਾ, ਪ੍ਰਸ਼ਾਦਾ ਜਿਹੜਾ ਬਣਾ ਕੇ ਤੇ ਕੁੰਮੇ ਨੂੰ ਦਿੱਤਾ, ਤੇ ਕੁੰਮਾ ਮਾਸ਼ਕੀ ਜਿਹੜਾ ਆ ਉਹ ਫਟਾਫਟ ਦੌੜਾ ਹੀ ਲਿਆ ਕੇ ਤਾਂ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਉਂਦਾ। ਐ ਫਟਾਫਟ ਬਾਹੋ ਦਾਹੀ ਆਉਂਦਾ, ਕਿਉਂਕਿ ਕਦੋਂ ਅਨੰਦਪੁਰ ਸਾਹਿਬ ਤੋਂ ਤੁਰੇ ਸੀ, ਉੱਥੋਂ ਕੁਝ ਖਾਧਾ ਸੀ, ਦੋ ਤਿੰਨ ਦਿਨ ਬੀਤ ਗਏ ਸੀ, ਕੁਝ ਵੀ ਖਾਣ ਨੂੰ ਪ੍ਰਾਪਤ ਨਹੀਂ ਹੋਇਆ ਸੀ। ਤੇ ਉਸ ਮਾਈ ਲਕਸ਼ਮੀ ਨੇ ਫਿਰ ਕੋਈ ਗਰਮ ਕੱਪੜਾ ਘਰ 'ਚ ਮਾੜਾ ਮੋਟਾ ਖੇਸੀ ਚਾਦਰ ਸੀ, ਉਹ ਵੀ ਦੇ ਦਿੱਤੀ। ਤੇ ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਕੁੰਮੇ ਨੇ ਕੁੱਲੀ ਵਿੱਚ ਰਾਤ ਪਾ ਦਿੱਤਾ ਵੀ ਤੁਸੀਂ ਇੱਥੇ ਆਰਾਮ ਕਰੋ, ਕੱਪੜਾ ਵਿਛਾ ਕੇ। ਜਿੱਦਾਂ ਦਾ ਉਹਦੇ ਕੋਲ ਸੀਗਾ ਉਹ ਕੱਪੜਾ ਦੇ ਕੇ ਉਹਨਾਂ ਦੀ ਠੰਡ ਤੋਂ ਉਹਨਾਂ ਨੂੰ ਢੱਕਣ ਦੀ ਕੋਸ਼ਿਸ਼ ਕੀਤੀ। ਮਾਤਾ ਦੋਵਾਂ ਬੱਚਿਆਂ ਨੂੰ ਲੈ ਕੇ ਆਪਣੇ ਕਲਾਵੇ ਵਿੱਚ ਲੈ ਕੇ, ਥੱਕੇ ਸੀਗੇ ਸਵੇਰ ਦੇ ਕਿਉਂਕਿ ਤੁਰੇ ਸੀ, ਤੇ ਅੱਖ ਲੱਗ ਗਈ, ਨੀਂਦ ਆ ਗਈ। ਤੇ ਕੁੰਮਾ ਆਪ ਉਸ ਕੁੱਲੀ ਦੇ ਜਾਂ ਝੌਂਪੜੀ ਦੇ ਬਾਹਰ ਸੌਂ ਗਿਆ। ਉਹ ਨਿੱਕ ਸੁੱਕ ਲੈ ਕੇ ਮਾੜਾ ਮੋਟਾ ਕੱਪੜਾ ਲੈ ਕੇ ਬਾਹਰ ਠੰਡ ਵਿੱਚ ਲੰਮਾ ਪੈ ਗਿਆ ਤੇ ਨੀਂਦ ਕਿੱਥੋਂ ਆਵੇ। ਮਨ ਵਿੱਚ ਸੋਚਦਾ ਬਈ ਦੇਖੋ ਆਹ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਜਿਹੜਾ ਸਾਡੇ ਗਰੀਬਾਂ ਦੀ ਖਾਤਰ ਅੱਜ ਪੋਹ ਦੀਆਂ ਰਾਤਾਂ ਦੇ ਵਿੱਚ ਤੇ ਸੜਕਾਂ ਦੇ ਉੱਤੇ ਉਹ ਤੁਰਿਆ ਫਿਰਨ ਡਿਆ, ਇਹ ਇਹ ਕੁਰਬਾਨੀ ਸਾਡੇ ਵਾਸਤੇ ਗੁਰੂ ਦਾ ਪਰਿਵਾਰ ਕਰ ਰਿਹਾ। ਨਾਲੇ ਅੱਖਾਂ ਵਿੱਚ ਹੰਝੂ, ਸਾਰੀ ਰਾਤ ਅੱਖਾਂ ਦੇ ਵਿੱਚ ਉਹਦੇ ਅੱਥਰੂ ਨਹੀਂ ਸੁੱਕੇ, ਇਹ ਸੋਚ ਸੋਚ ਕੇ ਕਿ ਜ਼ਾਲਮਾਂ ਨੇ ਇਹਨਾਂ ਦੇ ਨਾਲ ਕਿੰਨੀ ਬੇਇਨਸਾਫੀ ਕੀਤੀ ਹੈ। ਸਵੇਰ ਹੋਈ ਹੈ ਤੇ ਸਵੇਰ ਹੋਣ ਤੇ ਫਿਰ ਇਹ ਬਾਹਰ ਸੂਹ ਲੈਣ ਗਿਆ ਕੁੰਮਾ ਵੀ ਦੇਖਾਂ ਆਲੇ ਦੁਆਲੇ ਕੋਈ ਫੌਜ ਦਾ ਬੰਦਾ ਜਾਂ ਕੋਈ ਸਿਪਾਹੀ ਤਾਂ ਨਹੀਂ ਘੁੰਮਦਾ, ਕਿਤੇ ਉਹ ਗੱਲ ਨਾ ਹੋਵੇ ਕਿ ਮਾਤਾ ਜੀ ਤੇ ਬੱਚੇ ਇੱਥੋਂ ਗ੍ਰਿਫਤਾਰ ਹੋ ਜਾਣ। ਇਹ ਦੂਰ ਤੱਕ ਨਿਕਲਿਆ, ਆਲਾ ਦੁਆਲਾ ਦੇਖਿਆ, ਉਧਰ ਕਿਤੇ ਗੰਗੂ ਜਿਹੜਾ ਬ੍ਰਾਹਮਣ ਅਸੀਂ ਨਾਂ ਸੁਣਦੇ, ਗੰਗੂ ਪਾਪੀ ਜਿਹਨੂੰ ਕਹੀਦਾ, ਉਹ ਕਿਤੇ ਉਹਨੂੰ ਪਤਾ ਲੱਗ ਗਿਆ ਵੀ ਸਰਸਾ ਦੇ ਕੰਢੇ ਤੇ ਆਹ ਹਾਲ ਹੋਇਆ ਤੇ ਵਿਛੋੜਾ ਹੋਇਆ ਤੇ ਗੁਰੂ ਜੀ ਦੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹ ਇੱਧਰਲੀ ਸਾਈਡ ਨੂੰ ਆਏ ਆ, ਨਿਕਲੇ ਆ। ਤੇ ਉਹਦੇ ਦਿਮਾਗ 'ਚ ਇਹ ਵੀ ਗੱਲ ਸੀਗੀ ਵੀ ਮਾਤਾ ਦੇ ਕੋਲ ਜਿਹੜਾ ਧਨ ਵੀ ਹੋਣਾ ਗੁਰੂ ਘਰ ਦਾ, ਤੇ ਲਾਲਚੀ ਸੀਗਾ। ਤੇ ਦੂਸਰਾ ਇਹ ਵੀ ਪਤਾ ਸੀ ਕਿ ਸਾਹਿਬਜ਼ਾਦੇ ਜਿਹੜੇ ਆ ਜਾਂ ਮਾਤਾ ਜੀ ਆ ਉਹਨੂੰ ਫੜਾਉਣ ਦੇ ਸਰਕਾਰ ਨੇ ਇਨਾਮ ਵੀ ਰੱਖੇ ਹੋਏ ਆ। ਉਹਦੀ ਨੀਤ ਮਾੜੀ ਸੀ, ਸੋਚ ਮਾੜੀ ਸੀ। ਉਹ ਘਰੋਂ ਚੱਲ ਪਿਆ ਲੱਭਣ ਦੇ ਲਈ। ਅੱਗੇ ਉਹਨੂੰ ਕੁੰਮਾ ਮਾਸ਼ਕੀ ਮਿਲ ਗਿਆ।
ਕੁੰਮੇ ਮਾਸ਼ਕੀ ਨੂੰ ਪੁੱਛਣ ਲੱਗਾ ਵੀ ਇੱਧਰ ਕਿਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਜੀ ਬਜ਼ੁਰਗ ਆ, ਇੱਕ ਦੋ ਛੋਟੇ ਛੋਟੇ ਬੱਚੇ ਆ, ਦੇਖੇ ਤਾਂ ਨਹੀਂ? ਕੁੰਮੇ ਨੇ ਪੁੱਛਿਆ ਵੀ ਤੂੰ ਕਿਉਂ ਪੁੱਛ ਰਿਹਾ ਇਹ ਗੱਲ? ਉਹ ਕਹਿੰਦਾ ਮੈਂ ਗੁਰੂ ਘਰ ਦਾ ਸੇਵਕ ਹਾਂ, ਮੈਂ ਗੁਰੂ ਘਰ ਦੇ ਵਿੱਚ ਨੌਕਰੀ ਕਰਦਾ ਰਿਹਾ ਹਾਂ, ਉੱਥੋਂ ਖਾਂਦਾ ਰਿਹਾ ਹਾਂ, ਤੇ ਮੈਂ ਚਾਹੁੰਦਾ ਵੀ ਉਹ ਬੱਚੇ ਤੇ ਮਾਤਾ ਜਿਹੜੀ ਹੈ ਸਹੀ ਸਲਾਮਤ ਆਪਣੇ ਟਿਕਾਣੇ ਤੇ ਪਹੁੰਚਣ। ਕੁੰਮੇ ਮਾਸ਼ਕੀ ਨੇ ਆਪਣੀ ਪੂਰੀ ਤਸੱਲੀ ਕੀਤੀ ਉਹਦੇ ਕੋਲੋਂ। ਫਿਰ ਤਸੱਲੀ ਕਰਕੇ ਫਿਰ ਉਹਨੂੰ ਦੱਸਣਾ ਕੀਤਾ ਕਿ ਜਿਨ੍ਹਾਂ ਦੀ ਤੂੰ ਭਾਲ ਕਰਦਾ ਆ ਉਹ ਮੇਰੇ ਘਰ ਵਿੱਚ ਹਨ। ਆਪਣੇ ਘਰ ਉਸ ਗੰਗੂ ਨੂੰ ਨਾਲ ਲੈ ਗਿਆ। ਗੰਗੂ ਨੇ ਜਾ ਕੇ ਇੱਕਦਮ ਮਾਤਾ ਜੀ ਨੂੰ ਕਿਹਾ, ਮਾਤਾ ਜੀ ਫਿਕਰ ਨਾ ਕਰੋ, ਹੁਣ ਮੈਂ ਆ ਗਿਆ ਤੇ ਤੁਹਾਨੂੰ ਮੈਂ ਸਹੀ ਸਲਾਮਤ ਗੁਰੂ ਗੋਬਿੰਦ ਸਿੰਘ ਜੀ ਕੋਲ ਪਹੁੰਚਾਵਾਂਗਾ। ਮਾਤਾ ਜੀ ਵੀ ਖੁਸ਼ ਹੋਏ ਵੀ ਸਾਡਾ ਪੁਰਾਣਾ ਨੌਕਰ ਆ ਕਿਤੇ, ਕਿਉਂਕਿ ਗੁਰੂ ਘਰ ਵਿੱਚ ਕੰਮਕਾਰ ਤੇ ਰੱਖਿਆ ਹੋਇਆ ਸੀ, ਕੰਮ ਕਰਦਾ ਸੀ, ਤੇ ਉਹਦੇ ਤੇ ਭਰੋਸਾ ਬੱਝਿਆ ਵੀ ਹਾਂ ਇਹ ਸਾਨੂੰ ਜਿਹੜਾ ਕਿਤੇ ਨਾ ਕਿਤੇ ਸਹੀ ਟਿਕਾਣੇ ਤੇ ਲੈ ਕੇ ਜਾਊਗਾ। ਤੇ ਮਾਤਾ ਜੀ ਨੂੰ ਕਹਿਣ ਲੱਗਾ ਕਿ ਮੈਂ ਤੁਹਾਨੂੰ ਗੁਰੂ ਜੀ ਦੇ ਨਾਲ ਮਿਲਾਪ ਕਰਾ ਦੇਣਾ, ਜਿੱਧਰ ਉਹ ਗਏ ਆ ਉੱਧਰ ਮੈਂ ਤੁਹਾਨੂੰ ਲੈ ਚੱਲਦਾ। ਕੁੱਲੀ ਤੋਂ ਨਿਕਲੇ ਆ, ਥੋੜ੍ਹੀ ਕੁ ਦੂਰ ਗਏ ਆ, ਕਿਉਂਕਿ ਉਹ ਉਸ ਕੁੱਲੀ ਜਿਹੜੀ ਸੀ ਉੱਥੇ ਝੌਂਪੜੀ ਜਿਹੜੀ ਸੀ ਕੁੰਮੇ ਮਾਸ਼ਕੀ ਦੀ, ਉੱਥੋਂ ਗਾਂਹ ਰਾਹ ਨਿਕਲਦਾ ਸੀ, ਉਹਨੂੰ ਪਾਰ ਕਰਕੇ ਸਤਲੁਜ ਨੂੰ ਸਿੱਧਾ ਰੋਪੜ ਨੂੰ, ਤੇ ਰੋਪੜ ਵਾਲੀ ਸਾਈਡ ਨੂੰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਸੀਗੇ। ਤੇ ਰੋਪੜ ਦੇ ਕੋਲ ਹੀ ਜਿਹੜਾ ਪਠਾਣ ਨਿਹੰਗ ਖਾਂ, ਗੁਰੂ ਘਰ ਦਾ ਸ਼ਰਧਾਲੂ, ਗੁਰੂ ਦਾ ਸੇਵਕ, ਉਹ ਰਹਿੰਦਾ ਸੀ। ਤੇ ਇਹਨੂੰ ਗੰਗੂ ਨੂੰ ਪਤਾ ਸੀ ਵੀ ਜੇ ਮੈਂ ਉੱਧਰਲੀ ਸਾਈਡ ਨੂੰ ਲੈ ਗਿਆ, ਜੇ ਕਿਸੇ ਸਿੱਖ ਦੇ ਹੱਥ ਇਹ ਆ ਗਏ ਤਾਂ ਉਹਨਾਂ ਨੇ ਫਿਰ ਇਹਨਾਂ ਨੂੰ ਆਪਣੇ ਕੋਲ ਲੈ ਜਾਣਾ ਤੇ ਮੇਰੇ ਪੱਲੇ ਕੁਝ ਨਹੀਂ ਜੋ ਰਹਿਣਾ। ਇਹਨੇ ਬਹਾਨਾ ਮਾਰਿਆ, ਕਹਿੰਦਾ ਮਾਤਾ ਜੀ ਜੇ ਆਪਾਂ ਰੋਪੜ ਵਾਲੀ ਸਾਈਡ ਨੂੰ ਜਾਂਦੇ ਉਧਰ ਫੌਜ ਬਹੁਤ ਲੱਗੀ ਆ, ਉਧਰ ਪੁਲਿਸ ਫਿਰਦੀ ਆ, ਤੇ ਜੇ ਆਪਣੀ ਗ੍ਰਿਫਤਾਰੀ ਹੋ ਗਈ ਤੇ ਫਿਰ ਇਹ ਬੱਚਿਆਂ ਨੂੰ ਉਹਨੇ ਗ੍ਰਿਫਤਾਰ ਕਰ ਲੈਣਾ, ਇਹਨਾਂ ਲਈ ਬਿਪਤਾ ਖੜ੍ਹੀ ਹੋ ਜਾਣੀ ਆ, ਤੇ ਮੈਂ ਤੁਹਾਨੂੰ ਆਪਣੇ ਘਰ ਲੈ ਜਾਂਦਾ, ਜਿੰਨੇ ਦਿਨ ਮਾਹੌਲ ਠੀਕ ਨਹੀਂ ਹੁੰਦਾ ਤੁਸੀਂ ਮੇਰੇ ਘਰ ਵਿੱਚ ਰਹੋ, ਮੇਰੇ ਕੋਲ ਤੁਸੀਂ ਓਨੇ ਦਿਨ ਠਹਿਰੋ, ਜਿੱਦਣ ਮਾਹੌਲ ਠੀਕ ਹੋ ਜਾਊਗਾ ਫਿਰ ਮੈਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਕੋਲ ਛੱਡ ਆਊਂਗਾ। ਹੁਣ ਮਾਤਾ ਜੀ ਨੇ ਕੀ ਕਹਿਣਾ ਸੀ, ਕਹਿੰਦੀ ਜਿਵੇਂ ਤੇਰੀ ਮਰਜ਼ੀ ਆ ਤੂੰ ਉੱਦਾਂ ਹੀ ਕਰ। ਮਾਤਾ ਜੀ ਨੂੰ ਤੇ ਬੱਚਿਆਂ ਨੂੰ ਉਹ ਇੱਦਾਂ ਭਰਮਾ ਕੇ ਝੂਠ ਬੋਲ ਕੇ ਲੈ ਗਿਆ ਆਪਣੇ ਘਰ। ਆਪਣੇ ਘਰ ਦੇ ਵਿੱਚ ਫਿਰ ਉਹਨਾਂ ਨੂੰ ਰੱਖਿਆ। ਰੱਖ ਕੇ ਮਾਤਾ ਜੀ ਨੂੰ ਕਹਿੰਦੇ ਜਿਹੜੀ ਨਾ ਰਾਤ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਉਹਨੇ ਰੋਟੀ ਦਿੱਤੀ ਆ, ਉਹ ਦੁੰਨਾ ਸਿੰਘ ਹੰਡੂਰੀਆ ਲਿਖਦਾ ਵੀ ਉਹ ਰੋਟੀ ਦਿੱਤੀ ਆ ਜਿਹੜੀ ਸਾਡੇ ਘਰ ਦੇ ਕੁੱਤੇ ਕਾਂ ਵੀ ਜਿਹੜੀ ਨਹੀਂ ਖਾ ਸਕਦੇ, ਇੰਨੀ ਮਾੜੀ ਜਿਹੜੀ ਪੁਰਾਣੀ ਪਈ ਹੋਈ ਰੋਟੀ ਆ ਉਹ ਮਾਤਾ ਜੀ ਅੱਗੇ ਲਿਆ ਕੇ ਰੱਖੀ ਆ। ਦੁੰਨਾ ਸਿੰਘ ਹੰਡੂਰੀਆ। ਹੁਣ ਇਹਨੇ ਆਪਣੇ ਘਰ ਦੇ ਵਿੱਚ ਉਹਨਾਂ ਨੂੰ ਪਿਛਲੀ ਕੋਠੜੀ ਵਿੱਚ ਪਾ ਦਿੱਤਾ, ਕਹਿੰਦੇ ਬੇਫਿਕਰ ਹੋ ਕੇ ਤੁਸੀਂ ਇੱਥੇ ਪਾਓ, ਤੁਹਾਨੂੰ ਕੋਈ ਖਤਰਾ ਨਹੀਂ। ਤੇ ਮਾਤਾ ਜੀ ਕੋਲ ਇੱਕ ਥੈਲੀ ਸੀ ਜਿਹਦੇ ਵਿੱਚ ਮੋਹਰਾਂ ਸੀ, ਉਹਨੇ ਦੇਖ ਲਈ ਸੀ, ਕਿਉਂਕਿ ਜਦੋਂ ਉਸ ਕੁੱਲੀ ਦੇ ਵਿੱਚੋਂ, ਝੌਂਪੜੀ ਦੇ ਵਿੱਚੋਂ ਮਾਤਾ ਜੀ ਨਿਕਲੇ ਆ, ਸਾਹਿਬਜ਼ਾਦੇ ਨਿਕਲੇ ਆ ਕੁੰਮੇ ਮਾਸ਼ਕੀ ਦੀ ਝੌਂਪੜੀ ਚੋਂ, ਤੇ ਮਾਤਾ ਜੀ ਨੇ ਕੁੰਮੇ ਮਾਸ਼ਕੀ ਨੂੰ ਕੁਝ ਮੋਹਰਾਂ ਕੱਢ ਕੇ ਦਿੱਤੀਆਂ, ਮਾਈ ਲਕਸ਼ਮੀ ਨੂੰ ਕੁਝ ਮੋਹਰਾਂ ਕੱਢ ਕੇ ਦਿੱਤੀਆਂ, ਕਿਉਂਕਿ ਬੜੀ ਸੇਵਾ ਕੀਤੀ ਸੀ ਉਹਨੇ, ਤੇ ਉਹਨਾਂ ਦਾ ਸਤਿਕਾਰ ਕੀਤਾ। ਇਹਨੇ ਦੇਖ ਲਿਆ ਵੀ ਮਾਤਾ ਜੀ ਕੋਲ ਬੜੀਆਂ ਮੋਹਰਾਂ ਹਨ, ਇਹਦੀ ਨੀਤ ਜਿਹੜੀ ਆ ਬਦਲ ਗਈ। ਇਹਨੇ ਫਿਰ ਜਦੋਂ ਮਾਤਾ ਜੀ ਦੀ ਹੁਣ ਅੱਖ ਲੱਗੀ ਆ ਘਰ, ਬੱਚਿਆਂ ਦੀ ਅੱਖ ਲੱਗੀ ਆ, ਮਾਤਾ ਜੀ ਦੇ ਕਲਾਵੇ ਵਿੱਚ ਬੱਚੇ ਸੌਂ ਗਏ, ਸਾਹਿਬਜ਼ਾਦੇ ਸੌਂ ਗਏ, ਮਾਤਾ ਜੀ ਦੀ ਮਾੜੀ ਜਿਹੀ ਅੱਖ ਕਿਤੇ ਲੱਗੀ ਤਾਂ ਇਹਨੇ ਉਹ ਜਿਹੜੀ ਗੁਥਲੀ ਸੀਗੀ ਮਾਇਆ ਵਾਲੀ ਉਹਨੂੰ ਚੋਰੀ ਕਰ ਲਿਆ, ਚੱਕ ਕੇ ਲੁਕੋ ਲਿਆ। ਹੁਣ ਸਵੇਰੇ ਜਦੋਂ ਮਾਤਾ ਜੀ ਨੇ ਦੇਖਿਆ ਵੀ ਉਹ ਗੁਥਲੀ ਹੈ ਨਹੀਂ, ਤੇ ਮਾਤਾ ਜੀ ਨੇ ਇਹਨੂੰ ਹਾਕ ਮਾਰੀ, ਗੰਗੂ ਗੱਲ ਸੁਣ, ਤੇ ਤੂੰ ਚੰਗਾ ਕੀਤਾ ਪੈਸੇ ਸਾਂਭ ਲਏ ਆ, ਮੈਂ ਤੈਨੂੰ ਇਸੇ ਕਹਿ ਇਹੋ ਹੀ ਕਹਿਣਾ ਸੀ ਵੀ ਪੁੱਤ ਖਰਚਾ ਆਪਣੇ ਕੋਲੋਂ ਨਾ ਕਰੀਂ, ਆਹ ਪੈਸੇ ਸਾਡੇ ਕੋਲ ਹੈਗੇ ਆ, ਇਹਨਾਂ ਪੈਸਿਆਂ ਨਾਲ ਹੀ ਤੂੰ ਜਿਹੜਾ ਆ ਸਾਡਾ ਰੋਟੀ ਪਾਣੀ ਦਾ ਇੰਤਜ਼ਾਮ ਕਰੀਂ। ਹੁਣ ਉਹ ਗੰਗੂ ਜਿਹੜਾ ਸੀ ਉਹ ਨਾਲੇ ਚੋਰ ਤੇ ਨਾਲੇ ਚਤਰ, ਉਹ ਬੜਾ ਉੱਚੀ ਉੱਚੀ ਬੋਲਣ ਲੱਗ ਪਿਆ ਵੀ ਤੁਸੀਂ ਮੈਨੂੰ ਚੋਰ ਸਮਝਦੇ, ਮੈਂ ਤੁਹਾਡੀ ਗੁਥਲੀ ਕੀ ਕਰਨੀ ਆ। ਬੜਾ ਵੱਧ ਘੱਟ ਬੋਲਿਆ ਤੇ ਬੋਲ ਬਾਲ ਕੇ ਤਾਂ ਆਪਣੇ ਘਰੋਂ ਨਿਕਲ ਗਿਆ। ਹੁਣ ਬਾਹਰ ਉਹਨੇ ਢੰਡੋਰਾ ਵੀ ਸੁਣਿਆ ਸੀ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਤੇ ਮਾਤਾ ਨੂੰ ਗ੍ਰਿਫਤਾਰ ਕਰਾਊਗਾ ਉਹਨੂੰ ਆਹ ਆਹ ਇਨਾਮ ਜਿਹੜੇ ਆ ਉਹ ਦਿੱਤੇ ਜਾਣਗੇ ਸਰਕਾਰ ਵੱਲੋਂ, ਤੇ ਜਿਹੜਾ ਪਨਾਹ ਦਊਗਾ ਉਹਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਹੁਣ ਇੱਕ ਡਰ ਵੀ ਮਨ ਵਿੱਚ ਬੈਠਾ ਸੀ ਤੇ ਦੂਜੇ ਪਾਸੇ ਇਨਾਮ ਲੈਣ ਦਾ ਲਾਲਚ ਵੀ ਬੈਠਾ ਸੀ। ਇੱਕ ਪਾਸੇ ਉਹਨੇ ਮਾਤਾ ਵਾਲਾ ਧਨ ਲੁਕੋ ਲਿਆ, ਉਹ ਉਹ ਲਿਜਾ ਕੇ ਤਾਂ ਦੱਬ ਦਿੱਤਾ ਮਿੱਟੀ ਵਿੱਚ, ਤੇ ਦੂਜੇ ਪਾਸੇ ਹੁਣ ਇਨਾਮ ਲੈਣ ਦੀ ਸੋਚਣ ਲੱਗ ਪਿਆ। ਇਨਾਮ ਲੈਣ ਦੇ ਲਈ ਫਿਰ ਉਹ ਰਾਤ ਨੂੰ ਜਾ ਕੇ ਤੇ ਲਾਗੇ ਮੋਰਿੰਡੇ ਥਾਣੇ ਤੋਂ ਦੋ ਸਿਪਾਹੀ ਜਾਨੀ ਖਾਂ ਤੇ ਮਾਨੀ ਖਾਂ, ਇਹਨਾਂ ਨੂੰ ਰਿਪੋਰਟ ਕਰਦਾ ਆ, ਇਹਨਾਂ ਨੂੰ ਦੱਸਦਾ ਆ ਕਿ ਜਿਨ੍ਹਾਂ ਨੂੰ ਤੁਸੀਂ ਲੱਭਦੇ ਫਿਰਦੇ ਆ, ਜਿਨ੍ਹਾਂ ਤੇ ਇਨਾਮ ਰੱਖੇ ਹੋਏ ਆ, ਉਹ ਅੱਜ ਮੇਰੇ ਕੋਲ ਆ, ਮੇਰੇ ਘਰ ਵਿੱਚ ਆ, ਉਹਨਾਂ ਨੂੰ ਗ੍ਰਿਫਤਾਰ ਕਰੋ ਤੇ ਮੈਨੂੰ ਮੇਰਾ ਬਣਦਾ ਇਨਾਮ ਦਿਵਾਓ।
ਉਸ ਪਾਪੀ ਨੇ ਐਸਾ ਪਾਪ ਕਮਾਇਆ ਕਿ ਉਹ ਦੋ ਉਹਨਾਂ ਪੁਲਿਸ ਵਾਲਿਆਂ ਨੂੰ, ਸਿਪਾਹੀਆਂ ਨੂੰ, ਔਰੰਗਜ਼ੇਬ ਦੇ ਸਿਪਾਹੀ, ਉਹਨਾਂ ਨੂੰ ਲੈ ਕੇ ਆਪਣੇ ਨਗਰ ਵਿੱਚ ਆ ਗਿਆ। ਨਗਰ ਵਿੱਚ ਆ ਕੇ ਉਹਨਾਂ ਨੇ ਇਹਦੇ ਘਰ ਆ ਕੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਆ। ਇੱਥੋਂ ਫਿਰ ਇੱਕ ਕਹਿੰਦੇ ਬੈਲ ਗੱਡੀ ਵਿੱਚ ਬਿਠਾ ਕੇ, ਹੱਥਾਂ ਦੇ ਵਿੱਚ ਜਿਹੜੀਆਂ ਕੜੀਆਂ ਪਾ ਕੇ, ਪੈਰਾਂ ਦੇ ਵਿੱਚ ਕੜੀਆਂ ਪਾ ਕੇ ਲੈ ਕੇ ਜਾਂਦੇ ਆ ਤੇ ਮੋਰਿੰਡੇ ਥਾਣੇ ਦੇ ਵਿੱਚ ਜਿਹੜੀ ਆ ਅਗਲੀ ਰਾਤ ਆ, ਉਹ ਮੋਰਿੰਡੇ ਥਾਣੇ ਦੇ ਵਿੱਚ ਸਾਹਿਬਜ਼ਾਦਿਆਂ ਨੇ ਕੱਟੀ ਆ। ਇੰਨਾ ਜ਼ੁਲਮ ਕੀਤਾ ਉਸ ਥਾਣੇ ਦੇ ਵਿੱਚ ਉਹਨਾਂ ਨੇ ਕਿ ਬਿਨਾਂ ਕੱਪੜਿਆਂ ਤੋਂ, ਕਿਉਂਕਿ ਕੋਈ ਥੱਲੇ ਕੱਪੜਾ ਨਹੀਂ, ਕੁਛ ਨਹੀਂ, ਸਲਾਖਾਂ ਦੇ ਪਿੱਛੇ ਸਾਰੀ ਰਾਤ ਠੰਡ ਦੇ ਵਿੱਚ ਕੋਈ ਕੱਪੜਾ ਉੱਤੇ ਲੈਣ ਨੂੰ ਨਹੀਂ, ਕੋਈ ਕੱਪੜਾ ਥੱਲੇ ਵਿਛਾਉਣ ਨੂੰ ਨਹੀਂ। ਐਸੇ ਤਰ੍ਹਾਂ ਹੀ ਪੋਹ ਦੀ ਰਾਤ ਵਿੱਚ ਦੋਨਾਂ ਸਾਹਿਬਜ਼ਾਦਿਆਂ ਨੇ ਤੇ ਮਾਤਾ ਗੁਜਰ ਕੌਰ ਜੀ ਨੇ ਆਪਣੀ ਰਾਤ ਬਤੀਤ ਕੀਤੀ ਹੈ। ਇਤਿਹਾਸ ਲਿਖਦਾ ਹੈ ਵੀ ਇੰਨਾ ਕੁ ਉਹਨਾਂ ਦਾ ਰੰਗ ਜਿਹੜਾ ਲਾਲ ਹੋਇਆ ਕਿ ਸਮਝ ਲਓ ਸਰੀਰ ਦੇ ਵਿੱਚੋਂ ਖੂਨ ਚੋਂਦਾ ਸੀ, ਕੱਪੜੇ ਵੀ ਜਿਹੜੇ ਆ ਉਹ ਲਾਲ ਹੋ ਗਏ ਸੀ, ਕਿਉਂਕਿ ਠੰਡ ਦੇ ਨਾਲ ਜਿਹੜਾ ਆ ਉਹਨਾਂ ਦੇ ਸਰੀਰ ਚੋਂ ਖੂਨ ਨਿਕਲਦਾ ਸੀ। ਪੈਰਾਂ 'ਚ ਬੇੜੀਆਂ ਪਾਈਆਂ ਹੋਈਆਂ ਸੀ ਤੇ ਹੱਥਾਂ ਦੇ ਵਿੱਚ ਵੀ ਹੱਥ ਕੜੀਆਂ ਲਾਈਆਂ ਹੋਈਆਂ ਸੀ। ਹਰ ਤਰੀਕੇ ਦੇ ਨਾਲ ਉਹਨੇ ਉਹਨਾਂ ਨੂੰ ਕਾਬੂ ਕੀਤਾ ਸੀ ਵੀ ਕਿਤੇ ਇਹ ਨਾ ਹੋਵੇ ਵੀ ਗੁਰੂ ਗੋਬਿੰਦ ਸਿੰਘ ਆਵੇ ਤੇ ਇਹਨਾਂ ਨੂੰ ਛੁਡਾ ਕੇ ਲੈ ਜਾਵੇ ਤੇ ਸਾਡੇ ਹੱਥ ਲੱਗੇ ਹੋਏ ਇਹ ਜਿਹੜੇ ਸਾਹਿਬਜ਼ਾਦੇ ਆ ਫਿਰ ਹੱਥੋਂ ਨਿਕਲ ਜਾਣ। ਇਨਾਮ ਦੇ ਲਾਲਚ ਦੇ ਵਿੱਚ ਇਸ ਪਾਪੀ ਨੇ ਇਹ ਪਾਪ ਕਮਾਇਆ ਕਿ ਗੁਰੂ ਦੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗੰਗੂ ਪਾਪੀ ਨੇ ਗ੍ਰਿਫਤਾਰ ਕਰਾਇਆ। ਇਹ ਕਲੰਕ ਆਪਣੇ ਮੱਥੇ ਤੇ ਲਾਇਆ ਜਿਹੜਾ ਰਹਿੰਦੀ ਦੁਨੀਆ ਤੱਕ ਲੋਕ ਲਾਹਨਤਾਂ ਪਾਉਣਗੇ ਵੀ ਗੰਗੂ ਪਾਪੀਆ, ਇਹ ਤੂੰ ਕਿਹੜਾ ਪਾਪ ਕਰ ਦਿੱਤਾ। ਉਸ ਤੋਂ ਬਾਅਦ ਜਾਂ ਜਾਨੀ ਖਾਂ ਤੇ ਮਾਨੀ ਖਾਂ ਅਗਲੀ ਸਵੇਰ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਜਿਹੜਾ ਆ ਵਜ਼ੀਰ ਖਾਂ ਦੇ ਅੱਗੇ, ਸੂਬਾ ਸਰਹੰਦ ਦੇ ਅੱਗੇ ਲੈ ਕੇ ਜਾਂਦੇ ਆ। ਤੋ ਅਗਲੀ ਵਿਚਾਰ ਅਸੀਂ ਅਗਲੇ ਵੀਡੀਓ ਦੇ ਵਿੱਚ ਆਪ ਜੀ ਨਾਲ ਸਾਂਝੀ ਕਰਾਂਗੇ। ਇਹਨਾਂ ਵਿਚਾਰਾਂ ਨੂੰ ਆਪਣੇ ਹਿਰਦੇ 'ਚ ਵਸਾਈਏ, ਮਹਿਸੂਸ ਕਰੀਏ। ਸਾਹਿਬਜ਼ਾਦਿਆਂ ਦੀ ਜਿਹੜੇ ਪਾਏ ਹੋਏ ਪੂਰਨੇ ਆ, ਉਹਨਾਂ ਦਾ ਬਣਾਇਆ ਹੋਇਆ ਰਸਤਾ ਆ, ਉਸ ਰਸਤੇ ਤੇ ਚੱਲ ਕੇ ਆਪਣੇ ਆਪ ਨੂੰ ਜਿਹੜਾ ਆ ਸਿੱਖੀ ਦੇ ਮਾਰਗ ਤੇ ਤੋਰ ਕੇ ਜੀਵਨ ਸਫਲ ਬਣਾਈਏ। ਦੇਖੋ ਕਿੰਨੀਆਂ ਕੁਰਬਾਨੀਆਂ ਕਿੰਨੀਆਂ ਕੁਰਬਾਨੀਆਂ ਕੀਤੀਆਂ ਛੋਟੇ ਛੋਟੇ ਸਾਹਿਬਜ਼ਾਦੇ, ਮਾਤਾ, ਪੋਹ ਦੀਆਂ ਠੰਡੀਆਂ ਰਾਤਾਂ। ਅਸੀਂ ਕਿੱਧਰ ਤੁਰੇ ਜਾਂਦੇ ਹਾਂ, ਅਸੀਂ ਕਿਹੜੇ ਪਾਸੇ ਜਾ ਰਹੇ ਹਾਂ?
ਅਸੀਂ ਸਿੱਖੀ ਨੂੰ ਛੱਡ ਕੇ ਜਿਹੜਾ ਕੇਸਾਂ ਦੀ ਬੇਅਦਬੀ ਕਰ ਰਹੇ ਹਾਂ, ਅੰਮ੍ਰਿਤ ਛਕਣ ਨੂੰ ਅਸੀਂ ਤਿਆਰ ਨਹੀਂ। ਕਿੱਥੇ ਅਗਲੇ ਜ਼ੋਰ ਦੇ ਨਾਲ ਧਰਮ ਬਦਲਦੇ ਸੀ ਤੇ ਸਾਹਿਬਜ਼ਾਦੇ ਕਹਿੰਦੇ ਧਰਮ ਅਸੀਂ ਬਦਲ ਨਹੀਂ ਸਕਦੇ, ਸਾਡਾ ਖਾਨਦਾਨੀ ਰੀਤ ਆ ਕਿ ਸੀਸ ਲੱਗ ਜਾਊਗਾ ਪਰ ਅਸੀਂ ਧਰਮ ਜਿਹੜਾ ਆ ਉਹ ਨਹੀਂ ਤਿਆਗ ਸਕਦੇ। ਤੇ ਕਿੱਥੇ ਅਸੀਂ ਆਪ ਹੀ ਆਪਣੇ ਕੋਲੋਂ ਪੈਸੇ ਦੇ ਕੇ ਤੇ ਨਾਈਆਂ ਦੇ ਕੋਲੋਂ ਜਾ ਕੇ ਅਸੀਂ ਕੈਂਚੀ ਲਗਵਾ ਕੇ ਆਪਣੇ ਰੋਮਾਂ ਦੀ ਬੇਅਦਬੀ ਕਰੀ ਜਾਂਦੇ ਹਾਂ। ਸਿੱਧੇ ਰਸਤੇ ਤੇ ਪਈਏ, ਗੁਰੂ ਦੀ ਸਿੱਖੀ ਨੂੰ ਕਾਇਮ ਕਰੀਏ। ਇੱਕ ਕਦਮ ਜੇ ਪੁੱਟਾਂਗੇ ਨਾ ਗੁਰੂ ਵਾਲੀ ਸਾਈਡ ਨੂੰ, ਤੇ ਗੁਰੂ ਹਜ਼ਾਰਾਂ ਕਦਮ, ਲੱਖਾਂ ਕਦਮ, ਕਰੋੜਾਂ ਕਦਮ ਸਾਡੇ ਵੱਲ ਨੂੰ ਚੱਲ ਕੇ ਆਊਗਾ, ਪਰ ਸਾਨੂੰ ਇੱਕ ਕਦਮ ਪੁੱਟਣਾ ਪੈਣਾ। ਅਸੀਂ ਕੇਸਾਂ ਦੀ ਬੇਅਦਬੀ ਕਰਨੀ ਛੱਡ ਦਈਏ ਤੇ ਸਤਿਗੁਰੂ ਦੀ ਜਿਹੜੀ ਆ ਅਪਾਰ ਬਖਸ਼ਿਸ਼ ਉਹ ਸਾਡੇ ਤੇ ਹੋਊਗੀ ਤੇ ਸਾਡਾ ਜੀਵਨ ਜਿਹੜਾ ਹੈ ਉਹ ਸਫਲ ਹੋ ਜਾਊਗਾ। ਤੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਹਿਬਜ਼ਾਦਿਆਂ ਦੇ ਇਸ ਪਾਏ ਹੋਏ ਪੂਰਨਿਆਂ ਤੇ ਅਸੀਂ ਚੱਲੀਏ ਤੇ ਆਪਣੇ ਸਵਾਸਾਂ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।